ਆਪਾਂ ਸੁਣਿਆ ਵੀ ਹੈ, ਕਈ ਵਾਰੀ ਆਪਣੇ ਨਾਲ ਵੀ ਇਹੋ ਜਿਹਾ ਕੁਝ ਹੋ ਜਾਂਦਾ। ਇਹ ਵੱਡੇ ਕਾਰੋਬਾਰ ਵਾਲੇ ਛੋਟੇ ਕੰਮਾਂ ਵਾਲਿਆਂ ਨੂੰ ਤਾੜੀਆਂ ਮਾਰਦੇ ਨੇ ਜਾਂ ਉਹਨਾਂ ਦਾ ਮਜ਼ਾਕ ਉਡਾਉਂਦੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਵੀ ਹਰ ਇੱਕ ਚੀਜ਼ ਛੋਟੀ ਤੋਂ ਵੱਡੀ ਹੁੰਦੀ ਆ। ਬਰੋਟੇ ਦਾ ਬੀਜ ਕਿੰਨਾ ਕੁ ਛੇਤੀ ਛੇਤੀ ਨਿਗਾਹ ਵੀ ਨਹੀਂ ਪੈਂਦਾ ਹੈਗਾ। ਉਹ ਵੀ ਤਾਂ ਪੁੰਗਰਦਾ ਜੇ ਉਹਨੂੰ ਕੋਈ ਪੰਛੀ ਖਾਂਦਾ। ਪੰਛੀ ਖਾਣ ਤੋਂ ਬਾਅਦ ਉਹਦੀ ਬਿੱਠ ਕਰਦਾ ਤੇ ਬਿੱਠ ਦੇ ਵਿੱਚੋਂ ਬੀਜ ਬਰੋਟਾ ਪੈਦਾ ਹੁੰਦਾ। ਦੇਖੋ, ਜੇ ਫਿਰ ਉਹ ਮਤਲਬ ਬਰੋਟਾ ਐਡਾ ਵੱਡਾ ਹੋ ਕੇ ਵੀ ਮਾਣ ਨਹੀਂ ਕਰਦਾ, ਹੰਕਾਰ ਨਹੀਂ ਕਰਦਾ। ਉਹਨੂੰ ਪਤਾ ਵੀ ਮੈਂ ਇੱਕ ਪੰਛੀ ਦੀ ਬਿੱਠ ਤੋਂ ਪੈਦਾ ਹੋਇਆ ਬਿਰਛ ਆ। ਇੱਕ ਇਨਸਾਨ ਆ ਜਿਹੜਾ, ਮਤਲਬ ਦੇਖੋ, ਜੇ ਉਹਦਾ ਕਾਰੋਬਾਰ ਥੋੜ੍ਹਾ ਜਿਹਾ ਚੜ੍ਹ ਜਾਵੇ ਨਾ, ਉਹ ਛੋਟਿਆਂ ਨੂੰ ਤਾਂ ਨਿਗਾਹ ਹੇਠ ਹੀ ਨਹੀਂ ਰੱਖਦਾ, ਚਿੜੀਆਂ ਜਨੌਰ ਹੀ ਸਮਝਦਾ। ਜੇ ਤੁਸੀਂ ਕਿਤੇ ਕਹਿ ਤਾ ਨਾ ਵੀ ਸਾਡਾ ਕੁਛ ਦੁਖਦਾ, ਤੁਹਾਡਾ ਦੁੱਖ ਦਾ ਵੀ ਮਜ਼ਾਕ ਉਡਾਊ। ਜੇ ਤੁਸੀਂ ਕੇਰਾਂ ਕਹਿ ਤਾ ਅਸੀਂ ਬਿਮਾਰ ਆ, ਤੁਹਾਡਾ ਮਜ਼ਾਕ ਦਾ ਵੀ ਮਜ਼ਾਕ ਉਡਾਊ ਕਿ ਗਰੀਬ ਬੰਦਾ ਕਦੇ ਬਿਮਾਰ ਹੋ ਹੀ ਨਹੀਂ ਸਕਦਾ, ਕਿ ਉਹਦੀ ਮਜਬੂਰੀ ਹੁੰਦਾ ਡੇਲੀ ਕੰਮ ਆਪਦਾ।